Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਸੰਯੁਕਤ ਸਕੱਤਰ ਪੰਜਾਬ ਦੀ ਗੱਡੀ ਨੂੰ ਅਣਪਛਾਤੇ ਗੱਡੀ ਸਵਾਰ ਟੱਕਰ ਮਾਰ ਕੇ ਫਰਾਰ ਹੋ ਗਏ। ਆਪ ਆਗੂ ਡੇਰਾ ਬਾਬਾ ਨਾਨਕ ਤੋਂ ਆਪਣੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਕੇ ਵਾਪਸ ਆ ਰਹੇ ਸਨ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਆਪ ਆਗੂ ਅੰਗਰੇਜ਼ ਸਿੰਘ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਤੋਂ ਚੋਣ ਪ੍ਰਚਾਰ ਕਰਕੇ ਉਹ ਵਾਪਸ ਆ ਰਹੇ ਸਨ ਕਿ ਉਹਨਾਂ ਦੇ ਪਿੱਛੇ ਇੱਕ ਗੱਡੀ ਲੱਗ ਗਈ। ਕਾਫੀ ਜ਼ਿਆਦਾ ਧੁੰਦ ਹੋਣ ਦੇ ਕਾਰਨ ਉਹ ਗੱਡੀ ਬਹੁਤ ਹੌਲੀ ਚਲਾ ਰਹੇ ਸਨ, ਜਿਸ ਦਾ ਫਾਇਦਾ ਚੁੱਕਦੇ ਹੋਏ ਅਣਪਛਾਤੇ ਨੌਜਵਾਨਾਂ ਨੇ ਉਹਨਾਂ ਦੀ ਗੱਡੀ ਨੂੰ ਸਾਈਡ ਮਾਰ ਦਿੱਤੀ ਅਤੇ ਉਹਨਾਂ ਦੀ ਗੱਡੀ ਪੈਲੀਆਂ ਵਿੱਚ ਜਾ ਕੇ ਪਲਟ ਗਈ ਅਤੇ ਬੁਰੀ ਤਰ੍ਹਾਂ ਡੈਮੇਜ ਹੋ ਗਈ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਬਚਾਅ ਹੋ ਗਿਆ। ਉਹਨਾਂ ਨੇ ਕਿਹਾ ਕਿ ਆਸ-ਪਾਸ ਦੇ ਘਰਾਂ ਵਾਲਿਆਂ ਵੱਲੋਂ ਉਹਨਾਂ ਨੂੰ ਗੱਡੀ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਮੈਂ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਦਰਜ ਕਰਵਾਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਅਤੇ ਆਲੇ-ਦੁਆਲੇ ਦੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਮੈਂ ਚੋਣ ਪ੍ਰਚਾਰ ਬੰਦ ਨਹੀਂ ਕਰਨ ਵਾਲਾ। ਮੇਰਾ ਚੋਣ ਪ੍ਰਚਾਰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੀ, ਮੈਂ ਅੰਗਰੇਜ਼ ਸਿੰਘ, ਆਮ ਆਦਮੀ ਪਾਰਟੀ ਸੰਯੁਕਤ ਸਕੱਤਰ ਪੰਜਾਬ ਯੂਥ, ਤੇ ਮੈਂ ਕੱਲ ਡੇਰਾ ਬਾਬਾ ਨਾਨਕ, ਜੋ ਕਿ ਜਿਮਨੀ ਚੋਣ ਆਪਣੀ ਡੇਰਾ ਬਾਬਾ ਨਾਨਕ ਹੋ ਰਹੀ ਆ, ਉੱਤੇ ਹਾਈ ਕਮਾਂਡ ਵੱਲੋਂ ਜਿਹੜੀ ਆਪਣੀ ਡਿਊਟੀ ਲਗਾਈ ਸੀ ਗਈ ਸੀ, ਤੇ ਆਪਾਂ ਉੱਥੋਂ ਆ ਰਹੇ ਸੀ ਡੋਰ ਟੂ ਡੋਰ ਕਰਕੇ। ਸੀਐਮ ਸਾਹਿਬ ਸਤਾਰਾਂ ਤਰੀਕ ਨੂੰ ਕਿ ਆ ਰਹੇ ਸੀਗੇ, ਉਹਦੇ ਸੰਬੰਧਿਤ ਆਪਾਂ ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਆ ਰਹੇ ਸੀ। ਤੇ ਮੈਨੂੰ ਰਾਤ ਮੈਂ ਜਦੋਂ ਆ ਰਿਹਾ ਸੀਗਾ ਤੇ ਮੈਨੂੰ ਨਾ ਇੱਥੇ ਪਿੰਡ ਰੜਿਆਣਾ ਪੈਂਦਾ ਹੈ ਜੀ, ਉੱਥੋਂ ਜੀ ਮੇਰੇ ਜਿਹੜੀ ਆ ਪਿੱਛੇ ਇੱਕ ਗੱਡੀ ਲੱਗੀ ਆ, ਕਿ ਜਿਹੜੀ ਮੈਂ ਸੋਚਿਆ ਕਿ ਧੁੰਦ ਪਈ, ਕਿਉਂਕਿ ਲੱਭਣ ਕੁਛ ਵੀ ਨਹੀਂ ਸੀ ਡਿਆ, ਤੇ ਮੈਂ ਸੋਚਿਆ ਇਹੀ ਆ ਕਿ ਜਦੋਂ ਪਿੱਛੇ ਬੰਦੇ ਦਾ ਨਾ ਗੱਡੀ ਲਾ ਕੇ ਬੰਦਾ ਆਂਦਾ ਵਾ ਹਨਾ, ਕਿ ਸਾਨੂੰ ਰਾਸਤਾ ਕੀ ਮਿਲਦੇ, ਤੇ ਮੈਂ ਆਪਣੀ ਧਿਆਨ ਨਾਲ ਗੱਡੀ ਚਲਾਈ ਗਿਆ। ਤੇ ਜਦੋਂ ਮੈਂ ਇੱਥੇ ਜੀ ਆਪਣੇ ਨਿੱਕੇ ਸ਼ੂਰ ਬਾਹਰ ਟੱਪਿਆ ਨਾ, ਤੇ ਉਹਨਾਂ ਨੇ ਜੀ ਮੇਰੇ ਪਿੱਛੇ ਜਦੋਂ ਮੇਰੀ ਸਾਈਡ ਤੇ ਗੱਡੀ ਮਾਰੀ ਆ, ਰਾਈਟ ਹੈਂਡ ਸਾਈਡ ਤੇ, ਮੈਨੂੰ ਇਹ ਸੀਗਾ ਕਿ ਬੰਦੇ ਨੂੰ ਦਿਖਿਆ ਨਹੀਂ ਤਾਂ ਮਾਰਤੀ ਹਨਾ, ਚਲੋ। ਤੇ ਮੈਂ ਹੌਲੀ ਕੀਤੀ ਆ ਗੱਡੀ, ਤੇ ਜਦੋਂ ਹੌਲੀ ਕੀਤੀ ਆ ਜੀ ਗੱਡੀ, ਤੇ ਉਹਨਾਂ ਨੇ ਮੇਰੇ ਅੱਗੇ ਕਰਨੀ ਗੱਡੀ ਚਾਹੀ, ਤੇ ਮੈਨੂੰ ਡਾਊਟ ਹੋ ਗਿਆ ਕਿ ਇਹ ਕੰਮ ਖਰਾਬ ਆ ਜੀ। ਮੈਂ ਫਿਰ ਉੱਥੋਂ ਨਾ ਰੱਬ ਦਾ ਨਾਂ ਲੈ ਕੇ, ਚਲੋ ਲੱਭਦਾ ਤਾਂ ਨਹੀਂ ਸੀ, ਤਾਂ ਵੀ ਮੈਂ ਅਟੇ ਛਟੇ ਗੱਡੀ ਖਿੱਚੀ ਆ ਜੀ। ਖਿੱਚ ਕੇ ਜਦੋਂ ਮੈਂ ਸਰ ਆਹ ਮੋੜ ਪਾਰ ਕੀਤਾ ਆ ਜੀ, ਆਹ ਜਿਹੜਾ ਨੜਾਂ ਵਾਲੀ ਵਾਲਾ ਮੋੜ ਜਦੋਂ ਮੈਂ ਪਾਰ ਕੀਤਾ ਵਾ ਡੇਰੀ ਵਾਲਾ ਵਾਲਾ, ਤੇ ਅੱਗੇ ਲਿਆ ਕੇ ਉਹਨਾਂ ਨੇ ਜੀ ਜੋ ਗੱਡੀ ਮੇਰੇ ਨਾਲ ਗੱਡੀ ਲਾਈ ਆ, ਤੇ ਮੇਰਾ ਜਿਹੜਾ ਗੱਡੀ ਤੋਂ ਜਦੋਂ ਮਾਰ ਲੱਗੇ ਤੇ ਮੇਰੀ ਗੱਡੀ ਉੱਥੋਂ ਪਲਟ ਗਈ। ਤੇ ਜਦੋਂ ਮੇਰੀ ਗੱਡੀ ਪਲਟੀ ਆ ਜੀ ਉੱਥੋਂ, ਤੇ ਮੈਨੂੰ ਮੈਂ ਜਾਣਦਾ ਕਿ ਜਾਂ ਮੇਰਾ ਰੱਬ ਜਾਣਦਾ ਆ ਜੀ ਕਿ ਕਿੱਦਾਂ ਮੈਂ ਬਚੇ ਆ, ਕਿ ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦੇ ਅਨੁਸਾਰ ਇਹ ਕਿ ਜਦੋਂ ਮੇਰੀ ਗੱਡੀ ਪਲਟੀ ਆ ਜੀ, ਤੇ ਮੈਂ ਜਦੋਂ ਪਲਟ ਕੇ ਵਿੱਚ ਡਿੱਗਾ ਸੀਗਾ ਤੇ ਮੈਂ ਬੜੀ ਕੋਸ਼ਿਸ਼ ਕੀਤੀ, ਮੈਨੂੰ ਤੇ ਫਿਰ ਘਰ ਵਾਲਿਆਂ ਨੇ ਆ ਕੇ ਕੱਢਿਆ ਵਾ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕਿ ਕੌਣ ਸੀਗੇ ਕੌਣ ਨਹੀਂ। ਮੈਂ ਉਸੇ ਵੇਲੇ ਸਾਡਾ ਪ੍ਰਸ਼ਾਸਨ ਆ ਜੀ ਜਿਹੜਾ, ਮੈਂ ਉਸ ਮੌਕੇ ਸਿਰ ਪ੍ਰਸ਼ਾਸਨ ਪਹੁੰਚ ਗਿਆ ਜੀ, ਮੌਕੇ ਸਿਰ ਐਸਐਚਓ ਸਾਹਿਬ ਪਹੁੰਚ ਗਏ ਆ, ਠੀਕ ਆ ਜੀ। ਤੇ ਹਜੇ ਤੇ ਵੇਖੋ ਛਾਣਬੀਣ ਹੋ ਰਹੀ ਆ, ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਮੈਂ ਤੇ ਦੇਖੋ ਕਿ ਕਿਸੇ ਨੂੰ ਜਾਣਦਾ ਨਹੀਂ, ਪਛਾਣਦਾ ਨਹੀਂ ਕਿ ਕੌਣ ਆ ਕੌਣ ਨਹੀਂ। ਅਸੀਂ ਆਮ ਲੋਕਾਂ ਦੀ ਸੇਵਾ ਕਰਨ ਵਾਲੇ ਆ ਜੀ। ਇਹੀ ਹੈ ਜੀ ਆਪਣੀ ਕਿ ਸਾਡੀ ਸਰਕਾਰ ਆ ਜੀ, ਤੇ ਆਪਾਂ ਦੇਖੋ ਸਾਡੇ ਸਰਕਾਰ ਵੀ ਬਿਲਕੁਲ ਸਹੀ ਸਲਾਮਤ ਸਾਡੀ ਚੱਲ ਰਹੀ ਆ। ਤੇ ਇਹ ਜਿਹੜੇ ਪੰਜਾਬ ਦਾ ਮਾਹੌਲ ਜਿਹੜੇ ਬੰਦੇ ਖਰਾਬ ਕਰਨਾ ਚਾਹੁੰਦੇ ਨੇ, ਅਣਪਛਾਤੇ ਬੰਦੇ, ਠੀਕ ਆ ਜੀ, ਜਿਹੜੇ ਕਿ ਮੈਂ ਕਹਿੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਤੇ ਇਹ ਉਹਨਾਂ ਦਾ ਹੀ ਕੀਤਾ ਕਰਿਆ ਵਾ। ਤੇ ਹੁਣ ਅੱਗੇ ਜੀ ਬਸ ਇਹੀ ਹੈ ਕਿ ਆਪਣਾ ਜਿਹੜਾ ਵੀ ਕਾਰਵਾਈ ਆ ਉਹ ਆਪਾਂ ਕਰਾਵਾਂਗੇ ਠੋਕ ਕੇ।
ਮੈਂ ਐਸਐਚਓ ਕਲਾਨੌਰ ਇੱਥੇ ਮੌਕੇ ਤੇ ਆਇਆ ਵਾਂ। ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰੇ ਕੋਲ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ। ਇਹਦੇ ਸਬੰਧ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋੜ ਲੋੜੀਂਦੀ ਕਾਰਵਾਈ ਕਰ ਰਹੇ ਹਾਂ। ਇਹ ਦੋਸਤਪੁਰ ਪਿੰਡ ਦੇ ਨਜ਼ਦੀਕ। ਇਹ ਰਾਤ ਤਕਰੀਬਨ ਨੌ ਸਾਢੇ ਨੌ ਦੇ ਵਿੱਚ ਦੀ ਰਾਤ ਵੀ ਅਸੀਂ ਆਪਾਂ ਆਏ ਸੀ, ਹੁਣ ਵੀ ਮੌਕੇ ਤੇ ਅਸੀਂ ਟਰੇਸ ਕਰ ਰਹੇ ਹਾਂ। ਧੁੰਦ ਬਹੁਤ ਜ਼ਿਆਦਾ ਸੀ, ਮਤਲਬ ਵੀ ਦਿਖਾਈ ਨਹੀਂ ਦੇ ਰਿਹਾ, ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ ਤੇ ਟਰੇਸ ਕਰ ਰਹੇ ਹਾਂ ਸਰ।
ਜੀ।
ਇਹ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦੱਸ ਵੀ ਕਰ ਰਹੇ ਹਾਂ ਜੀ, ਹਾਂ, ਜੋ ਵੀ ਕਾਰਵਾਈ ਅਮਲ ਚ ਲਿਆਂਦੀ।